ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਇਹ ਭਾਜੀ ਸ਼ੌਂਕ ਨਾਲ ਹੀ ਬਣਾਈ ਕਿ ਆਪਣਾ ਵੀ ਪ੍ਰੋਫੈਸ਼ਨਲ ਆ ਵੀ?
ਨਹੀਂ ਨਹੀਂ ਭਾਜੀ, ਸ਼ੌਂਕ ਲਈ ਆ। ਭਰਾ ਸਾਡਾ ਬਾਹਰ ਆ, ਟਰੈਕਟਰ ਤਿਆਰ ਕਰਕੇ ਇਹਦਾ ਬਾਹਰ ਲੈ ਗਿਆ। ਹੁਣ ਨਿਆਣੇ ਨੂਣੇ ਆਉਂਦੇ ਆ ਤੇ ਬੈਠਣ ਨੂੰ ਸੁੱਖ ਨਹੀਂ ਰਹਿੰਦਾ, ਉਹ ਨਿਆਣਿਆਂ ਲਈ ਟਰਾਲੀ ਟਰੂਲੀ ਬਣਾਤੀ ਹੁਣ।
ਅੱਛਾ ਜੀ, ਵੈਰੀ ਨਾਈਸ, thank you ਭਾਜੀ। ਲਓ ਜੀ, ਜੰਡਿਆਲਾ ਗੁਰੂ ਦੀ ਟਰਾਲੀ ਆ ਇਹ। ਬਾਈ ਕਹਿੰਦਾ ਵੀ ਸ਼ੌਂਕ ਨਾਲ ਬਣਾਈ ਆ, ਵੀ ਭਰਾ ਸਾਡਾ ਬਾਹਰ ਰਹਿੰਦਾ ਤੇ ਨਿਆਣੇ ਨਿਊਣੇ ਆਉਂਦੇ ਆ, ਉਹਨਾਂ ਨੂੰ ਝੂਟਾ ਦੇਣ ਲਈ ਟਰਾਲੀ ਬਣਾਈ ਹੈ। ਧੰਨਵਾਦ।
ਤੇ ਗੱਡੀ ਹੋ ਗਈ ਆ ਰੈਡੀ, ਤੇ mister Pawla Singh ready to go ਕਰਨ ਲੱਗੇ ਹੈਗੇ ਆ। ਹੈਂ, ਲਾ ਦੇ ਪਲੇਟ, ਲਾ ਦੇ ਪਿੱਛੇ। ਚੱਲ ਮੈਂ ਰਹਿਣ ਦੇ, ਖਿੱਚ ਦੇ ਦਈ।